ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ Sukha Commentator। ਜਿਨ੍ਹਾਂ ਨੇ ਹਾਲੇ ਤੱਕ ਨਹੀਂ ਫੋਲੋ ਕੀਤਾ, ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣ। YouTube ਤੇ ਵੀ ਚੈਨਲ Sukha Commentator ਦੇ ਨਾਂ ਤੇ, Instagram ਤੇ ਵੀ Sukha Commentator ਦੇ ਨਾਂ ਤੇ ਹੈ। ਨਵੀਂ ਅਪਡੇਟ ਸ਼ਹੀਦ ਭਗਤ ਸਿੰਘ ਮੈਮੋਰੀਅਲ ਸਪੋਰਟਸ ਕਲੱਬ ਵੱਲੋਂ ਪਿੰਡ ਸਾਧਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਆਉਣ ਵਾਲੀ ਪੱਚੀ ਫਰਵਰੀ ਨੂੰ ਮੇਰੇ ਵੀਰੋ ਬੜਾ ਤਕੜਾ ਖੇਡ ਮੇਲਾ ਹੋਣ ਜਾ ਰਿਹਾ ਹੈ। ਤੇ ਮੈਸੇਜ ਮੇਰਾ ਬਹੁਤ ਹੀ ਪਿਆਰਾ ਵੀਰ ਹੈ ਗੋਰਾ ਸਾਧਪੁਰ ਯੂਕੇ ਵਾਲਾ, ਯਾਰਾਂ ਦਾ ਯਾਰ ਹੈ, ਉਹਨਾਂ ਵੱਲੋਂ ਇਹ ਮੈਸੇਜ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ, ਜਿਹਦੇ ਵਿੱਚ ਆਲ ਓਪਨ ਦੀਆਂ ਚਾਰ ਸੱਦੀਆਂ ਕਲੱਬਾਂ ਤੇ ਅੰਤਰਰਾਸ਼ਟਰੀ ਚਾਰ ਸੱਦੀਆਂ ਕਲੱਬਾਂ ਦੇ ਮੈਚ ਆਉਣਗੇ, ਮੈਚ ਜਿਹੜੇ ਕਰਵਾਏ ਜਾਣੇ ਹੈ, ਜਿਹਦੇ ਵਿੱਚ ਨਾਮੀ ਪਲੇਅਰ ਮੇਰੇ ਵੀਰੋ ਪਹੁੰਚ ਰਹੇ ਨੇ। ਮੈਂ ਦੱਸ ਦੇਵਾਂ, ਪਹਿਲਾ ਇਨਾਮ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ, ਬੈਸਟਾਂ ਨੂੰ ਜਿਹੜਾ ਇਕੱਤੀ ਇਕੱਤੀ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ ਹੈ। ਪਹਿਲਾ ਇਨਾਮ ਜਿਹੜੇ ਸਪਾਂਸਰ ਕਰ ਰਹੇ ਨੇ ਸਾਡੇ ਸੁਖਵਿੰਦਰ ਸਿੰਘ ਪੱਪੂ ਜਗਤਪੁਰ ਯੂ ਐਸ ਏ ਵਾਲੇ, ਉਹਨਾਂ ਵੱਲੋਂ ਪਹਿਲਾ ਇਨਾਮ ਜਿਹੜਾ ਸਪਾਂਸਰ ਕੀਤਾ ਜਾ ਰਿਹਾ ਹੈ ਲੱਖ ਰੁਪਈਆ। ਦੂਜਾ ਇਨਾਮ ਸਪਾਂਸਰ ਕੀਤਾ ਜਾ ਰਿਹਾ ਹੈ ਸਵਰਗਵਾਸੀ ਚਰਨਜੀਤ ਸਿੰਘ ਜੀ ਲੰਬੜਦਾਰ ਦੇ ਪਰਿਵਾਰ ਵੱਲੋਂ ਪਝੱਤਰ ਹਜ਼ਾਰ ਰੁਪਈਆ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਸਰਦਾਰ ਅਛਰ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਇਕੱਤੀ ਇਕੱਤੀ ਹਜ਼ਾਰ ਰੁਪਈਆ ਬੈਸਟਾਂ ਨੂੰ ਜਿਹੜਾ ਦਿੱਤਾ ਜਾ ਰਿਹਾ ਹੈ। ਪੱਚੀ ਤਰੀਕ ਹੈ, ਪਿੰਡ ਸਾਧਪੁਰ ਹੈ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਹੈ। ਕੰਟੈਕਟ ਨੰਬਰ ਜਿਹੜੇ ਮੈਂ ਤੁਹਾਨੂੰ ਦੇ ਦਿਆਂ, ਜਿਹਦੇ ਵਿੱਚ ਮੇਰੇ ਵੀਰ ਗੋਪੀ ਗੋਪੀ ਦਾ ਜਿਹੜਾ ਕੰਟੈਕਟ ਨੰਬਰ ਹੈ ਅਠਾਨਵੇਂ ਇੱਕ ਚੁਰੰਜਾ ਇਕਾਹਠ ਜ਼ੀਰੋ ਚੁਰੰਜਾ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਨੇ ਜ਼ਰੂਰੀ ਕੋਈ ਮੈਸੇਜ ਲਾਉਣਾ ਹੈ। ਤੇ ਇੱਕ ਨੰਬਰ ਹੈ ਸਾਡਾ ਵੀਰ ਲਾਡੀ, ਇਹ ਦੋਨੇ ਸਾਧਪੁਰ ਦੇ ਨੇ, ਸਾਧਪੁਰੀਆ ਲਾਡੀ ਤੇ ਸਾਧਪੁਰੀਆ ਗੋਪੀ। ਲਾਡੀ ਦਾ ਨੰਬਰ ਹੈ ਜਿਹੜਾ ਅਠਾਨਵੇਂ ਸੱਤ ਸੌ ਸੱਠ ਅਠਵੰਜਾ ਤਿੰਨ ਸੌ ਅੱਠ ਤੇ ਰਾਣੇ ਵੀਰ ਦਾ ਵੀ ਨੰਬਰ ਮੈਂ ਬੋਲ ਦੇਵਾਂ ਅਠਾਨਵੇਂ ਸੱਤ ਸੌ ਚੌਂਹਠ ਅਠਾਹਠ ਤਿੰਨ ਸੌ ਤਿੰਨ। ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਮੇਰੇ ਵੀਰੋ ਮਿਲਦੇ ਆਂ ਆਉਣ ਵਾਲੀ ਪੱਚੀ ਫਰਵਰੀ ਨੂੰ, ਜਿੱਥੇ ਮੇਰੇ ਵੀਰੋ ਪਾਲੇ ਜਲਾਲਪੁਰੇ ਵਰਗੇ, ਸ਼ੀਲੂ ਵਰਗੇ, ਯਾਦਾ ਸੁਰਖਪੁਰੀਆ, ਦੁੱਲਾ ਸੁਰਖਪੁਰੀਆ, ਹਾਕਮ ਵਾਲੀਆ, ਜੱਗੂ ਵੀ ਮੇਰੇ ਵੀਰੋ ਪਹੁੰਚ ਰਿਹਾ, ਖੀਰਾਂ ਵਾਲੀ ਬੁਲਟ ਦੀਆਂ ਤਾਂ ਗੱਲਾਂ ਹੀ ਵੱਖਰੀਆਂ, ਬੜੇ ਨਾਮੀ ਪਲੇਅਰ ਮੇਰੇ ਵੀਰੋ ਉੱਥੇ ਪਹੁੰਚ ਰਹੇ ਨੇ। ਸੋ ਮਿਲਦੇ ਆਂ, ਰੱਬ ਰਾਖਾ।